ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕਾਲੇ ਕਾਰਨਾਮੇ ਰੁਕ ਨਹੀਂ ਰਹੇ, ਜਿਨ੍ਹਾਂ ਦੀ ਗਿਣਤੀ ਹੈ ਜਿਹੜੀ ਬਹੁਤ ਜ਼ਿਆਦਾ ਵੱਧ ਚੁੱਕੀ ਆ। ਜਿਹੜੇ ਕਾਲੇ ਕਾਨੂੰਨਾਂ ਲਈ ਦਿੱਲੀ ਦੀ ਹਿੱਕ ਤੇ 1.5 ਸਾਲ ਬੈਠ ਕੇ ਆਏ, ਕਿੰਨੇ ਕਿਸਾਨ ਸ਼ਹੀਦ ਹੋ ਗਏ ਸੈਂਕੜੇ ਦੀ ਤਾਦਾਦ ਦੇ ਵਿੱਚ, ਤੇ ਉਹਨਾਂ ਦੇ ਵਿੱਚੋਂ ਇੱਕ ਕਾਨੂੰਨ ਸੀਗਾ ਕਿ ਪ੍ਰਾਈਵੇਟ ਘਰਾਣਿਆਂ ਨੂੰ ਫਸਲ ਖਰੀਦਣ, ਰੱਖਣ, ਪ੍ਰੋਸੈਸਿੰਗ ਕਰਨ ਤੇ ਵੇਚਣ ਦੇ ਖੁੱਲ੍ਹੀ ਛੂਟ ਦੇਣੀ। ਤੇ ਉਹ ਕੰਮ ਭਗਵੰਤ ਮਾਨ ਨੇ ਪਿਛਲੇ ਦਰਵਾਜ਼ੇ ਰਾਹੀਂ ਚੋਣ ਜਾਬਤੇ ਤੋਂ ਇੱਕ ਦਿਨ ਪਹਿਲਾਂ ਲਾਗੂ ਕਰ ਦਿੱਤਾ ਕਿ ਪੰਜਾਬ ਦੇ ਵਿੱਚ ਨੌਂ ਜ਼ਿਲ੍ਹਿਆਂ ਦੇ ਜਿਹੜੇ ਸੈਲੋ ਬਣੇ ਹੋਏ ਨੇ, ਉਹ ਕਣਕ ਨੂੰ ਸਿੱਧਾ ਖਰੀਦ ਕੇ, ਪ੍ਰੋਸੈਸਿੰਗ ਕਰਕੇ ਅਤੇ ਸਟੋਰ ਕਰਕੇ ਵੇਚ ਸਕਦੇ ਨੇ। ਇਹਦਾ ਮਤਲਬ ਹੌਲੀ-ਹੌਲੀ ਮੰਡੀਆਂ ਦੇ ਵਿੱਚ ਕਣਕ ਘਟੂਗੀ ਤੇ ਇਹ ਹੌਲੀ-ਹੌਲੀ ਸਾਰੀਆਂ ਇਹ ਮੰਡੀਕਰਨ ਨੂੰ ਬੰਦ ਕਰਨਗੇ। ਮੰਡੀਕਰਨ ਸਿਸਟਮ ਤੇ ਫਿਰ ਵੱਡਾ ਹਮਲਾ ਕੀਤਾ ਤੇ ਕੇਂਦਰ ਦੀ ਦਬਾਅ ਹੇਠ ਇਹ ਸਾਰਾ ਕੁਝ ਭਗਵੰਤ ਮਾਨ ਕਰ ਰਿਹਾ। ਕੱਲਾ ਇਹ ਨਹੀਂ, ਬੜੇ ਚਾਅ ਨਾਲ ਪੰਜਾਬ ਦੇ ਲੋਕਾਂ ਨੂੰ ਲੱਗਦਾ ਸੀ ਕਿ ਭਗਵੰਤ ਮਾਨ ਪਤਾ ਨਹੀਂ ਕੀ ਨਵਾਂ ਵੱਖਰਾ ਕਰੂਗਾ, ਪਰ ਕਰਿਆ ਕੀ? ਬਣਨ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਹਟਾ ਦੇਣੀ। ਉਹ ਤੋਂ ਬਾਅਦ ਸਿੱਖ ਨੌਜਵਾਨਾਂ ਦੀ ਕਿਰਦਾਰ ਕੁਸ਼ੀ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਸਮੇਤ ਕਿੰਨੇ ਸਿੱਖ ਨੌਜਵਾਨਾਂ ਤੇ NSA ਲਾਇਆ, ਜਿਹੜਾ 1990-92 ਵਿੱਚ ਲੱਗਦਾ ਹੁੰਦਾ ਸੀ। ਤੇ ਆ ਦੁਬਾਰਾ ਫੇਰ ਉਹਦੇ ਵਿੱਚ ਵਾਧਾ ਕੀਤਾ ਪਿਛਲੇ ਕੁਝ ਦਿਨ ਪਹਿਲਾਂ, NSA ਦੁਬਾਰਾ ਫੇਰ ਲਾ ਦਿੱਤਾ। ਜਦੋਂ ਕਿਸਾਨ ਸੰਘਰਸ਼ ਕਰਨ ਗਏ ਤਾਂ ਸੰਭੂ ਬਾਰਡਰ ਤੇ, ਤੇ ਟਿਕਰੀ ਬਾਰਡਰ ਤੇ, ਖਨੌਰੀ ਬਾਰਡਰ ਤੇ ਡਰੋਨ ਰਾਹੀਂ ਹਰਿਆਣਾ ਪੁਲਿਸ ਨੇ ਉਹ ਤਸ਼ੱਦਦ ਢਾਇਆ, ਪੰਜਾਬ ਦੇ ਵਿੱਚ ਆ ਕੇ ਸਾਡੇ ਕਿਸਾਨਾਂ ਨੂੰ ਕੁੱਟ ਕੇ ਨਾਲ ਚੁੱਕ ਕੇ ਲੈ ਗਏ। ਤੇ ਭਗਵੰਤ ਮਾਨ, ਤੇਰੀ ਸਹਿ ਤੇ ਤੇਰੀ ਮਿਲੀ ਭੁਗਤ ਦੇ ਨਾਲ ਸਾਰਾ ਕੁਝ ਹੁੰਦਾ ਰਿਹਾ। ਆ ਪਿਛਲੇ ਦਿਨੀਂ ਜੋ ਕੁਝ ਇਹ ਸਾਰੀ ਬਿਰਤਾਂਤ ਚੱਲ ਰਹੀ ਆ, ਕਿਸਾਨਾਂ ਦੇ ਘਰਾਂ ਦੇ ਮੂਹਰੇ ਆ ਕੇ ਪੰਜਾਬ 'ਚ ਨੋਟਿਸ ਜਿਹੜੇ ਚਿਪਕਾਏ ਜਾ ਰਹੇ ਨੇ, ਉਹ ਇੱਕ ਹਰਿਆਣੇ ਤੋਂ ਆ ਨੌਜਵਾਨ ਨਵਦੀਪ, ਜਿਹਨੂੰ ਵਾਟਰ ਕੈਨਨ ਵੀ ਕਹਿੰਦੇ ਨੇ, ਉਹਨੂੰ ਮੋਹਾਲੀ ਏਅਰਪੋਰਟ ਤੇ ਚੱਕਿਆ ਜਾਣਾ, ਇਹ ਵੀ ਭਗਵੰਤ ਮਾਨ ਦੀ ਮਿਲੀ ਭੁਗਤ ਜਿਹੜੀ ਆ ਸਾਹਮਣੇ ਆ ਰਹੀ ਆ। ਸੋ ਕਿਹੜੀ ਕਿਹੜੀ ਗੱਲ ਕਰ ਲਈਏ, ਸਾਰਾ ਕੁਝ ਬੇੜਾ ਗਰਕ ਪੰਜਾਬ ਦਾ ਭਗਵੰਤ ਮਾਨ ਇਹ ਕਰਨ ਲੱਗਿਆ ਹੋਇਆ। ਜੇ ਆਪਾਂ ਨੇ ਸਮਝਣਾ ਕਿ ਅੱਜ ਪੰਥ, ਪੰਜਾਬ ਤੇ ਪੰਜਾਬੀ ਤੇ ਪੰਜਾਬ ਦੀ ਭਾਈਚਾਰਕ ਸਾਂਝ ਦਾ ਸਭ ਤੋਂ ਵੱਡਾ ਕੋਈ ਦੁਸ਼ਮਣ ਹੈ, ਤਾਂ ਮੈਂ ਸਮਝਦਾ ਕਿ ਇਹ ਜਿਹੜੇ ਆਮ ਆਦਮੀ ਦਾ ਮਖੌਟਾ ਪਾ ਕੇ, ਆਮ ਲੋਕਾਂ ਦਾ ਮਖੌਟਾ ਪਾ ਕੇ ਜਿਹੜੇ ਮੁੱਖ ਮੰਤਰੀ ਬਣੇ ਨੇ, ਜਿਹੜੇ ਸਾਰਿਆਂ ਨਾਲੋਂ ਵੱਧ ਸਿਕਿਉਰਟੀਆਂ ਲਈ ਫਿਰਦੇ ਨੇ, ਸਾਰਿਆਂ ਨਾਲੋਂ ਵੱਧ ਝੂਠ ਬੋਲਦੇ ਨੇ, ਇੱਕ ਡੱਕਾ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਉਲਟਾ ਕਿਸੇ ਨੌਜਵਾਨ ਨੂੰ ਕੋਈ ਜਿਹੜਾ ਰੁਜ਼ਗਾਰ ਨਹੀਂ ਮਿਲ ਰਿਹਾ, ਉਲਟਾ ਸਾਡੇ ਨੌਜਵਾਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਕਿੰਨੀਆਂ ਕਿੰਨੇ ਕਾਲੇ ਜਿਹੜੇ ਕਾਰਨਾਮੇ ਨੇ ਇਹ ਭਗਵੰਤ ਮਾਨ ਦੇ ਸੁਣਾ ਦਈਏ, ਓਨੇ ਥੋੜ੍ਹੇ ਨੇ। ਇਸ ਲਈ ਮੇਰੇ ਪੰਜਾਬੀਆਂ ਨੂੰ ਬੇਨਤੀ ਹੈ ਕਿ ਇਕਮੁੱਠ ਹੋ, ਆਵਾਜ਼ ਚੱਕੋ ਅਤੇ ਇਹਨਾਂ ਦਿੱਲੀ ਏਜੰਡਾ ਪਾਰਟੀਆਂ ਦਾ ਬਾਈਕਾਟ ਕਰਕੇ ਇਕੱਠੇ ਹੋ ਕੇ ਪੰਜਾਬੀਅਤ ਲਈ ਲੜੀਏ, ਕਿਉਂਕਿ ਜਿਹੜੇ ਹਿਸਾਬ ਨਾਲ ਇਹ ਹਰ ਚਾਲ ਪਿਛਲੇ ਦਰਵਾਜ਼ੇ ਰਾਹੀਂ, ਚੋਰ ਮੋਰੀ ਰਾਹੀਂ, ਭਗਵੰਤ ਮਾਨ ਦੇ ਰਾਹੀਂ ਆਪਣੇ ਤੇ ਹਰੇਕ ਚੀਜ਼ ਥੋਪੀ ਜਾ ਰਹੀ ਹੈ। ਇਹ ਕੋਈ ਪੰਜਾਬ ਦੇ ਮੁੱਖ ਮੰਤਰੀ ਨਹੀਂ, ਕੋਈ ਪੰਜਾਬ ਦੇ ਮੰਤਰੀ ਨਹੀਂ, ਕੋਈ ਐਮਐਲਏ ਨਹੀਂ। ਕੱਲੇ ਕੱਲੇ ਐਮਐਲਏ, ਕੱਲੇ ਕੱਲੇ ਮੰਤਰੀ, ਮੁੱਖ ਮੰਤਰੀ ਦੇ ਨਾਲ ਸਾਰੇ ਦਿੱਲੀ ਦੇ ਏਜੰਟ ਜਿਹੜੇ ਪੱਕੇ ਤੌਰ ਤੇ ਬੈਠੇ ਨੇ। ਇਹ ਜਿਹੜਾ ਚੋਰ ਦਰਵਾਜ਼ੇ ਰਾਹੀਂ ਨਵੇਂ ਕੰਮ ਕਰ ਰਹੇ ਨੇ, ਇਹਦੀ ਅਸੀਂ ਨਿਖੇਧੀ ਕਰਦੇ ਹਾਂ ਅਤੇ ਡਟ ਕੇ ਵਿਰੋਧ ਕਰਦੇ ਹਾਂ। ਪੰਜਾਬ ਪੰਜਾਬੀਅਤ ਜਿੰਦਾਬਾਦ, ਪੰਜਾਬੀ ਭਾਈਚਾਰਕ ਸਾਂਝ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।